ਮੈਂ ਪਹਿਲੇ ਤਾਂ ਬਹੁਤ ਗਹਿਰੇ ਦੁੱਖ ਦਾ ਪ੍ਰਗਟਾਵਾ ਕਰਦੀ ਹਾਂ ਕਿ 11 ਬੰਦੇ ਹੜ੍ਹ ਕੇ ਇਸ ਜੇਜੋਂ ਖੱਡ ਦੇ ਵਿੱਚ ਜਿਹੜਾ ਹੈ ਪੂਰੇ ਹੋ ਗਏ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਹਰ ਸਾਲ ਹਾਦਸੇ ਹੁੰਦੇ ਆ ਤੇ ਪ੍ਰਸ਼ਾਸਨ ਜਿਹੜਾ ਹੈ ਇਹ ਕਦੋਂ ਜਾਗੂਗਾ, ਸਰਕਾਰਾਂ ਕਦੋਂ ਜਾਗੂਗੀਆਂ? ਅੱਜ ਕਈ ਸਾਲ ਹੋ ਗਏ ਹਾਦਸੇ ਹੁੰਦੇ ਆ, ਖੱਡ ਚੱਲਦੀ ਹੈ। ਪਿਛਲੇ ਸਾਲ ਵੀ ਬਹੁਤ ਪਾਣੀ ਆਇਆ ਸੀਗਾ, ਹੁਣ ਤੱਕ ਇੱਥੇ ਪਿੱਲਰ ਲੱਗ ਜਾਣੇ ਚਾਹੀਦੇ ਸੀ। ਪਹਿਲੀ ਸਿਫਾਰਿਸ਼ ਤੇ ਮੈਂ ਇਹ ਕਰੂੰਗੀ ਕਿ ਪਿੱਲਰ ਲੱਗਣੇ ਚਾਹੀਦੇ ਆ ਔਰ ਸੀਮੈਂਟਡ ਪਿੱਲਰ ਲੱਗਣੇ ਚਾਹੀਦੇ ਆ ਇਸ ਰਸਤੇ ਤੇ, ਤਾਂ ਕਿ ਗੱਡੀਆਂ ਹੜ੍ਹਨੀਆਂ ਬੰਦ ਹੋਣ। ਅੱਜ ਕਿੰਨੇ ਕੁ ਵੈਣ ਪੈ ਰਹੇ ਹੋਣਗੇ ਉਹਨਾਂ ਘਰਾਂ ਦੇ ਜੀ ਜਿਨ੍ਹਾਂ ਦੇ ਚਲੇ ਗਏ। ਦੂਸਰੀ ਗੱਲ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਪ੍ਰਸ਼ਾਸਨ ਬਹੁਤ ਵੱਡੀ ਧੂਲ ਝੋਕਣਾ ਚਾਹ ਰਿਹਾ ਹੈ ਲੋਕਾਂ ਦੀ ਅੱਖਾਂ ਦੇ ਵਿੱਚ। ਅੱਜ ਅਖਬਾਰਾਂ ਦੇ ਵਿੱਚ ਦੇਤਾ ਰੈਸਕਿਊ ਆਪਰੇਸ਼ਨ ਦੀਆਂ ਟੀਮਾਂ ਪਹੁੰਚ ਗਈਆਂ, ਕਈ ਕੁਝ ਹੋ ਗਿਆ, ਜਦ ਕਿ ਹਾਦਸਾ ਜਿਹੜਾ 9:30 ਵਜੇ ਸਵੇਰੇ ਹੋਇਆ। ਇਹ ਸਾਡੇ ਜਿਹੜੇ ਬਹਾਦਰ ਨੌਜਵਾਨ ਖੜੇ ਆ, ਕੁਝ ਜੇਜੋਂ ਦੇ ਹੈਗੇ ਔਰ ਕੁਝ ਮੇਰੇ ਭਰੋਵਾਲ, ਲਸਾੜਾ ਤੇ ਮਹਿਦੂਦ ਦੇ। ਇਹਨਾਂ ਦੇ ਮੈਂ ਨਾਮ ਦੱਸੂੰਗੀ: ਸ਼ਿਵਾ, ਰੋਹਿਤ, ਰਵੀ, ਵਿਸ਼ਾਲ, ਸਚਿਨ, ਦੀਪਕ, ਦਵਿੰਦਰ ਤੇ ਪਰਮਜੀਤ। ਇਹ ਜਿਹੜੇ ਲੜਕੇ ਨੇ, ਇਹਨਾਂ ਨੇ ਜਦੋਂ ਇਹ ਹਾਦਸਾ ਇੱਥੇ ਦੇਖਿਆ, ਇਹ ਉਸੇ ਵੇਲੇ ਉਹਨਾਂ ਦੇ ਮਗਰ ਪਾਣੀ 'ਚ ਕੁੱਦੇ ਆ। ਉਹਨਾਂ ਦੀਆਂ ਚੀਕਾਂ ਪੁਕਾਰਾਂ ਨੂੰ ਦੇਖ ਕੇ ਇਹਨਾਂ ਨੇ ਅਰੇਂਜਮੈਂਟਸ ਕੀਤੇ। ਇਹ ਲੋਡਰ ਲੈ ਕੇ ਵੀ ਜਿਹੜਾ ਪਾਣੀ ਦੇ ਵਿੱਚ ਗਏ, ਪਰ ਇਹਨਾਂ ਨੂੰ ਕੋਈ ਟ੍ਰੇਨਿੰਗ ਨਹੀਂ ਵਿਚਾਰਿਆਂ ਨੂੰ, ਔਰ ਫਿਰ ਵੀ ਇਹਨਾਂ ਨੇ ਜਦੋਜਹਿਦ ਕਰਕੇ ਰੈਸਕਿਊ ਟੀਮਾਂ ਆਉਣ ਤੋਂ ਪਹਿਲੇ ਜਿਹੜਾ ਇਹ 1:30 ਵਜੇ ਤੱਕ ਚਾਰ ਲਾਸ਼ਾਂ ਕੱਢ ਚੁੱਕੇ ਸੀ ਔਰ ਬੱਚਾ ਵੀ ਜਿਹੜਾ ਹੈ ਉਹ ਇਹਨਾਂ ਨੇ ਹਸਪੀਟਲ ਪਹੁੰਚਾਇਆ, ਬਚਾਇਆ ਇਹਨਾਂ ਨੇ। ਪਰ ਮੈਂ ਇੱਥੇ ਪ੍ਰਸ਼ਾਸਨ ਨੂੰ ਇਹ ਗੱਲ ਕਹੂੰਗੀ ਕਿ ਆਪਣੇ ਝੂਠੇ ਨੰਬਰ ਬਣਾਉਣ ਦੀ ਬਜਾਏ ਜਿਹੜੇ ਸਿਵਲੀਅਨ ਬੰਦੇ ਜਿਨ੍ਹਾਂ ਕੋਲ ਕੋਈ ਟ੍ਰੇਨਿੰਗ ਨਹੀਂ ਹੈ, ਕਿਰਪਾ ਕਰਕੇ ਉਹਨਾਂ ਨੂੰ ਸਨਮਾਨਿਤ ਕਰੋ। 15 ਅਗਸਤ ਦੇ ਦਿਨ ਉਹਨਾਂ ਲੋਕਾਂ ਦਾ ਸਨਮਾਨ ਚਾਹੀਦਾ ਜਿਨ੍ਹਾਂ ਨੇ ਬਿਨਾਂ ਟ੍ਰੇਨਿੰਗ ਦੇ ਆਪਣੀ ਜਾਨ ਤੇ ਖੇਲ ਕੇ ਇੰਨੇ ਤੇਜ਼ ਵਗਦੇ ਪਾਣੀ ਦੇ ਵਿੱਚ, ਉਸ ਮਾਰੂ ਪਾਣੀ ਦੇ ਵਿੱਚ ਜਾ ਕੇ ਜਿਹੜਾ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਬੱਚਾ ਇੱਕ ਬਚਾਇਆ ਔਰ ਕੁਝ ਲਾਸ਼ਾਂ ਵੀ ਕੱਢੀਆਂ।